ਤਾਂ Jalandhar election ਦੇ ਵਿੱਚ ਜਿੱਥੇ ਲੋਕ ਆਪਣੇ ਮਤ ਦਾ ਦਾਨ ਕਰ ਰਹੇ ਆ, ਉੱਥੇ ਕੈਂਡੀਡੇਟ ਵੀ ਆਪਣੀ ਵਾਰੀ ਸਿਰ ਵੋਟ ਜਿਹੜੀ ਆ ਉਹ ਪੋਲ ਕਰ ਰਹੇ ਆ। ਮੈਂ ਇਸ ਵੇਲੇ ਅ, ਇੱਕ ਮੁਹੱਲੇ ਦੇ ਵਿੱਚ ਆ, ਇਹ ਸਰਕਾਰੀ ਸੀਨੀਅਰ ਅ, ਕੰਨਿਆ ਸਕੂਲ ਹੈ, ਬਸਤੀ ਦਾਨਿਸ਼ਮੰਦਾ, ਇਸ ਨੂੰ ਬੋਰਡ ਵਾਲਾ ਸਕੂਲ ਵੀ ਕਿਹਾ ਜਾਂਦਾ ਹੈ। ਇਹ ਪਚਾਸੀ ਨੰਬਰ, ਚੁਰਾਸੀ, ਪਚਾਸੀ ਔਰ ਛਿਆਸੀ ਨੰਬਰ ਬੂਥ ਹੈ। ਪਚਾਸੀ ਨੰਬਰ ਬੂਥ ਤੇ ਸ਼ੀਤਲ ਅੰਗੁਰਾਲ ਹੋਰਾਂ ਦੀ ਵੋਟ ਪੋਲ ਹੋਣੀ ਹੈ। ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਅ, ਪਹੁੰਚ ਰਹੇ ਨੇ ਆਪਣੀ ਅ, ਵੋਟ ਦਾ ਇਸਤੇਮਾਲ ਕਰਨ ਦੇ ਲਈ। ਇੱਥੇ ਵੱਖ-ਵੱਖ ਬੂਥ ਬਣੇ ਹੋਏ ਨੇ, ਦੋ ਸਕੂਲ ਨੇ, ਦੋ ਸਕੂਲਾਂ ਦੇ ਵਿੱਚ ਅ, ਜਿਹੜਾ ਹੈ ਅ, ਵੋਟ ਪੋਲ ਹੋ ਰਹੀ ਹੈ ਔਰ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਵੀ ਆਪਣੀ ਵੋਟ ਪਾਉਣ ਦੇ ਲਈ ਅ, ਪਹੁੰਚ ਰਹੇ ਆ। ਤਾਂ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਵਾਂਗੇ ਨਾਲ ਨਾਲ ਸ਼ੀਤਲ ਅੰਗੁਰਾਲ ਕਹਿ ਕੀ ਰਹੇ ਆ। ਸਿੱਧੇ ਤੌਰ ਤੇ ਉਹ ਕਹਿ ਰਹੇ ਆ ਕਿ ਸਾਨੂੰ ਧਮਕੀਆਂ ਮਿਲ ਰਹੀਆਂ। ਉਹ ਕਹਿੰਦੇ ਨੇ ਕਿ ਮੈਨੂੰ ਸ਼ਾਮ ਤੱਕ ਮਰਵਾਇਆ ਵੀ ਜਾ ਸਕਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਧਮਕੀਆਂ ਹੈਗੀਆਂ ਨੇ ਉਹ ਸ਼ੀਤਲ ਅੰਗੁਰਾਲ ਦੇ ਰਹੇ ਨੇ।
ਦੋ ਦਿਨ ਕੱਢ ਮੈਨੂੰ ਫੋਨ ਕਰਕੇ ਕਹਿ ਦੋ ਨੰਬਰ ਮੈਂ ਜਗਤ ਮੈਨੂੰ ਕੰਪਲੇਂਟ ਕਰ ਲੈਣ, ਮੈਂ ਕਿਹਾ ਇੱਕ ਜੋ ਇਹ ਜੇ ਇੱਕ
ਇਹ ਤੁਹਾਡੇ ਨਾਲ ਗੱਲ ਹੋ ਰਹੀ ਹੈ। ਨੰਬਰ ਕੀ ਹੈ? ਨੰਬਰ ਕੀ ਹੈ? ਅੱਛਾ, ਜਨਤਕ ਨਹੀਂ ਕਰੋਗੇ? ਨਹੀਂ, ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਇਹ ਤੁਹਾਨੂੰ
ਇਹ ਕੌਣ ਹੋ
ਇੱਕ
ਧਮਕੀਆਂ ਨੇ,
ਕੌਣ ਸਕਦਾ ਜੀ? ਤੁਹਾਡਾ ਨਜ਼ਰੀਆ ਕੀ ਕਹਿੰਦਾ ਜੀ?
ਇਹ ਆਮ ਆਦਮੀ ਪਾਰਟੀ ਦੇ ਕੁ- ਜਿਹੜੇ ਕੁਰਖੇ, ਜਿਹੜੇ ਬੁਰਖੇ ਬੁਲਾਏ ਉਹਨਾਂ ਨੇ, ਬਦਮਾਸ਼ ਗੁੰਡੇ, ਉਹ ਮੈਨੂੰ ਧਮਕੀਆਂ ਦੇ ਰਹੇ ਆ, ਬਦਮਾਸ਼ ਮੈਨੂੰ ਮਾਰ।
ਲੱਗਦਾ ਸ਼ੀ- ਸ਼ੀਤਲ ਦੇ ਵੱਸ ਦੇ ਵਿੱਚ ਇਸ ਵੇਲੇ ਗੇਮ ਹੈਗੀ ਹੈ।
ਮੇਰੇ ਮੈਨੂੰ ਇਲੈਕਸ਼ਨ ਹਾਰ ਜਿੱਤ ਦੀ ਕੋਈ ਲੜਾਈ ਨਹੀਂ ਮੇਰੀ। ਮੈਂ ਬਾਰ-ਬਾਰ ਕਹਿ ਰਿਹਾ, ਮੈਂ ਆਪਣੇ ਲੋਕਾਂ ਨੂੰ ਸੇਵ ਕਰਨਾ ਚਾਹੁੰਦਾ। Jalandhar ਵੈਸੇ ਲੋਕ ਵੋਟ ਪਾਉਣ ਆਉਣ, ਜ਼ਰੂਰ ਪਾਉਣ ਆਉਣ, ਇਹਨਾਂ ਨੂੰ ਡਰਨ ਨਾ।
ਸਰਕਾਰ ਕਿੱਥੇ ਤੱਕ ਜ਼ੋਰ ਲਾ ਰਹੀ, ਵਿਰੋਧੀ ਧਿਰ ਕਿੱਥੇ ਤੱਕ ਜ਼ੋਰ ਲਾਇਆ ਹੋਇਆ?
ਸਰਕਾਰ ਸਰਕਾਰ ਅੱਜ ਇੰਨੀ ਗੰਦੀ ਹਰਕਤ ਤੇ ਉਤਰ ਆਈ ਹੈ ਜਿਹੜੀ ਮੈਂ ਆਪਣੀ ਇਕਤਾਲੀ ਸਾਲ ਦੀ ਉਮਰ 'ਚ ਕਦੀ ਦੇਖੀ ਨਹੀਂ। ਮੈਂ ਬਾਰ-ਬਾਰ ਕਹਿ ਰਿਹਾ, ਬਾਕੀ ਸਰਕਾਰਾਂ ਵੀ ਰਹੀਆਂ, ਅੱਜ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ
ਅੰਗੁਰਾਲ ਜੀ,
ਇਹ
ਰਿਹਾ।
ਅੰਗੁਰਾਲ ਜੀ, ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ, ਅੰਗੁਰਾਲ ਜੀ,
ਸ਼ੀਤਲ ਜੀ, ਰਾਸ਼ਨ ਵੰਡਣ ਵਾਲੇ ਬੰਦੇ ਤੁਸੀਂ ਕੱਲ ਫੜਵਾਏ ਸੀ, ਅੱਜ ਪੁਲਿਸ ਨੇ ਛੱਡ ਦਿੱਤੇ ਜੀ ਉਹ।
ਛੱਡਤੇ, ਰਾਤੀ ਛੱਡਤੇ, ਰਾਤੀ ਛੱਡਤੇ, ਰਾਸ਼ਨ ਵੀ ਦੇਤਾ, ਰਾਸ਼ਨ ਵੀ ਆਮ ਆਦਮੀ ਪਾਰਟੀ ਨੂੰ ਦੇਤਾ ਵਾਪਸ।
ਇਹ Jalandhar ਪੱਛਮੀ ਦੇ ਲੋਕ ਰਾਸ਼ਨ ਦੇ ਸਿਰ ਤੇ ਵੋਟ ਪਾ ਦੇਣਗੇ ਜੀ?
ਨਹੀਂ ਵਿਕਦੇ ਮੇਰੇ ਲੋਕ, ਵਿਕਣ ਵਾਲੇ ਨਹੀਂ, ਮੇਰੇ ਲੋਕ ਨਹੀਂ ਵਿਕਣ ਵਾਲੇ। Jalandhar ਵੈਸੇ ਲੋਕ, ਉਹਨਾਂ ਦੀ ਕਰੋੜਾਂ ਅਰਬਾਂ ਰੁਪਏ ਵੈਲਿਊ ਹੈ, ਦੋ ਸੌ ਰੁਪਏ ਰਾਸ਼ਨ ਦੀ ਵੈਲਿਊ ਨਹੀਂ ਹੈ।
ਅੰਗੁਰਾਲ ਜੀ, ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ ਕਿ ਸੱਤਾ ਧਿਰ ਤੇ ਇਲਜ਼ਾਮ ਹੈ ਕਿ ਉਹ ਧਮਕੀਆਂ ਦਵਾ ਰਹੇ ਆ, ਕੀ ਇਹਦਾ ਕੋਈ ਸਬੂਤ?
ਇਹ ਤੁਹਾਡੇ ਸਾਹਮਣੇ ਫੋਨ ਆਇਆ, ਗਿਆਰਾਂ ਵਜੇ ਪੰਜ ਮਿੰਟ ਤੇ ਆਇਆ ਫੋਨ, ਮੈਂ ਤਾਂ ਕੀਤਾ ਨਹੀਂ।
ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੋਂ ਆ।
ਬਿਲਕੁਲ ਕਹਿ ਰਹੇ ਆ, ਦੋ ਦਿਨਾਂ ਬਾਅਦ ਦੇਖ ਲਾਂਗੇ, ਭੱਜ ਜਾ, ਛੱਡ ਜਾ ਇੱਥੋਂ, ਭੱਜ ਜਾ।
ਉਹਨਾਂ ਨੇ ਦੋ ਦਿਨ ਬਾਅਦ, ਦੋ ਦਿਨ
ਕਹਿੰਦੇ ਤੂੰ ਭੱਜ ਜਾ, ਨਹੀਂ ਦੋ ਦਿਨਾਂ ਬਾਅਦ ਤੈਨੂੰ ਦੇਖ ਲਾਂਗੇ।
ਹੂੰ
ਤੇ ਅੱਗੋਂ ਗੰਦੀ ਲੈਂਗੁਏਜ ਬੋਲ ਰਹੇ ਜਿਹੜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਸ਼ੀਤਲ ਜੀ, ਪੱਛਮੀ ਹਲਕੇ ਦੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਲੋਕਾਂ ਨੂੰ ਇਹੀ ਕਹਾਂਗਾ, ਵੋਟ ਪਾਉਣ ਜ਼ਰੂਰ ਜਾਓ, ਸੱਚ ਔਰ ਝੂਠ ਦੀ ਲੜਾਈ ਹੈ। ਮੇਰਾ ਪਰਿਵਾਰ ਅਤੇ ਤੁਸੀਂ ਲੋਕ ਮੇਰੇ ਨਾਲ ਹੋ, ਬਾਕੀ ਮੇਰੇ ਨਾਲ ਕੋਈ ਨਹੀਂ ਹੈ। ਅੱਜ ਮੇਰੇ ਲੋਕ Jalandhar ਵੈਸਟ ਦੇ ਵੋਟਰ, ਉਹੀ ਮੇਰਾ ਪਰਿਵਾਰ ਹੈ, ਉਹਨਾਂ ਤੋਂ ਇਲਾਵਾ ਮੇਰੇ ਨਾਲ ਕੋਈ ਨਹੀਂ ਹੈ। ਕੋਈ ਮੇਰਾ ਸਾਥ ਨਹੀਂ ਦੇ ਰਿਹਾ, ਸਿਰਫ ਇਕੱਲੇ ਜਿਹੜੇ ਵੋਟਰ ਹੈ, Jalandhar ਵੈਸਟ ਦੇ ਲੋਕ ਹੈ, ਮੇਰਾ ਸਾਥ ਉਹ ਦੇ ਰਿਹਾ ਬਸ। ਮੈਂ ਉਹਨਾਂ ਦਾ ਜ਼ਿੰਦਗੀ 'ਚ ਸਾਰੀ ਉਮਰ ਮੇਰਾ ਪਰਿਵਾਰ ਉਹਨਾਂ ਦੇਣਾ ਨਹੀਂ ਦੇ ਸਕਦਾ, ਪਰ ਇਹ ਲੋਕਤੰਤਰ ਜਿਹੜੀ ਹੱਤਿਆ ਕੀਤੀ ਹੈ ਸਰਕਾਰ ਨੇ, ਇਹਦਾ ਜਵਾਬ ਲੋਕ ਜ਼ਰੂਰ ਦੇਣਗੇ।
ਭਗਵੰਤ ਮਾਨ ਸਾਹਿਬ ਨੂੰ ਕੋਈ ਮੈਸੇਜ ਦਿਓਗੇ?
ਉਹਨਾਂ ਨੂੰ ਕੀ ਦੇਣਾ ਜੀ? ਉਹਦੇ ਉਹ ਤੇ ਬਲਾਹਟ ਹੈ, ਉਹ ਤੇ ਮੇ- ਮੇਰਾ ਕਤਲ ਕਰਵਾ, ਉਹ ਤੇ ਕਰਵਾਉਣ ਲੱਗਿਆ ਮੇਰਾ ਕਤਲ ਭਗਵੰਤ ਮਾਨ, ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਮੇਰਾ ਕਤਲ ਕਰਾਉਣਾ ਚਾਹੁੰਦਾ।
ਇਹ ਭਗਵੰਤ ਮਾਨ ਸਾਹਿਬ ਕਰਾਉਣ ਲੱਗੇ ਤੁਹਾਡਾ ਕਤਲ? ਬਿਲਕੁਲ ਬਿਲਕੁਲ।
ਬਹੁਤ ਵੱਡੀ ਸਟੇਟਮੈਂਟ ਹੈ ਅੰਗੁਰਾਲ ਜੀ, ਇਹ ਤੁਹਾਡੀ ਬਹੁਤ ਵੱਡੀ।
ਮੈਂ ਵੋਟ ਪਾ ਕੇ ਆਇਆ।
ਮੇਰੇ ਕੋਲ ਬਸ ਆ ਗਿਆ, ਮੈਂ ਆ ਕੇ ਦੇ ਦੇਣਾ।
ਤਾਂ ਸ਼ੀਤਲ ਅੰਗੁਰਾਲ ਕਹਿ ਰਹੇ ਨੇ ਕਿ ਸੱਤਾ ਧਿਰ ਉਹਨਾਂ ਦਾ ਕਤਲ ਕਰਵਾਉਣਾ ਚਾਹੁੰਦੀ ਹੈ। ਉਹ ਕਹਿ ਰਹੇ ਨੇ ਕਿ ਧਮਕੀ ਭਰੇ ਫੋਨ ਆ ਰਹੇ ਆ, ਉਹਨਾਂ ਫੋਨਾਂ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਤੁਸੀਂ ਆਪਣੇ ਇਸ ਚੋਣ ਕੰਪੇਨ ਚੋਂ ਜਾਂ ਚੋਣਾਂ ਦੇ ਵਿੱਚੋਂ ਹਟੋ, ਨਹੀਂ ਤਾਂ ਦੋ ਦਿਨਾਂ ਬਾਅਦ ਤੁਹਾਨੂੰ ਦੇਖ ਲਿਆ ਜਾਏਗਾ। ਤਾਂ ਬਹੁਤ ਵੱਡੇ ਇਲਜ਼ਾਮ ਜਿਹੜੇ ਸ਼ੀਤਲ ਅੰਗੁਰਾਲ ਦੇ ਵੱਲੋਂ ਲਾਏ ਗਏ ਆ। ਸ਼ੀਤਲ ਅੰਗੁਰਾਲ ਜਿਹੜੇ ਨੇ ਆਪਣੀ ਵੋਟ ਪਾਉਣ ਦੇ ਲਈ ਆਏ ਆ ਔਰ ਮੀਡੀਆ ਨਾਲ ਗੱਲਬਾਤ ਕਰਦੇ ਆ। ਸ਼ੀਤਲ ਅੰਗੁਰਾਲ ਸਿੱਧੇ ਤੌਰ ਤੇ ਸੱਤਾ ਧਿਰ ਤੇ ਇਹ ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਆ। ਔਰ ਸਰਕਾਰੀ ਕੰਨਿਆ ਮਿਡਲ ਸਕੂਲ ਹੈ ਇਹ ਬਸਤੀ ਦਾਨਿਸ਼ਮੰਦਾ Jalandhar ਦੀ, ਇਹ ਪਚਾਸੀ ਨੰਬਰ ਬੂਥ ਹੈ ਜਿੱਥੇ ਜਿੱਥੇ ਸ਼ੀਤਲ ਅੰਗੁਰਾਲ ਹੋਰਾਂ ਨੇ ਜਿੱਥੇ ਸ਼ੀਤਲ ਅੰਗੁਰਾਲ ਹੋਰਾਂ ਨੇ ਆਪਣੀ ਵੋਟ ਪੋਲ ਕਰਨੀ ਹੈ। ਔਰ ਸ਼ੀਤਲ ਅੰਗੁਰਾਲ ਇੱਕ ਇੱਕ ਆਡੀਓ ਵੀ ਸੁਣਾਉਂਦੇ ਆ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਇਹ ਮੈਨੂੰ ਧਮਕੀ ਭਰਿਆ ਫੋਨ ਆਉਂਦਾ ਔਰ ਕਹਿੰਦੇ ਨੇ ਕਿ ਮੈਂ ਇਸ ਦੀ ਸ਼ਿਕਾਇਤ ਜ਼ਰੂਰ ਪ੍ਰਸ਼ਾਸਨ ਕੋਲ ਕਰੂੰਗਾ, ਇਲੈਕਸ਼ਨ ਕਮਿਸ਼ਨ ਕੋਲ ਕਰੂੰਗਾ। ਤਾਂ ਉਹ ਕਹਿੰਦੇ ਨੇ ਕਿ ਇਹ ਸੱਤਾ ਦੇ ਵਿੱਚ ਜੇ ਸਰਕਾਰ ਹੈਗੀ ਆ ਤਾਂ ਸਰਕਾਰ ਆਪਣਾ ਤੰਤਰ ਵਰਤ ਰਹੀ ਹੈ। ਪਰ ਦੂਜੇ ਪਾਸੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹ ਕਹਿ ਰਹੇ ਨੇ ਕਿ ਅਸੀਂ ਕਦੇ ਵੀ ਤੰਤਰ ਯੂਜ਼ ਨਹੀਂ ਕੀਤਾ, ਅਸੀਂ ਕਦੇ ਤੰਤਰ ਯੂਜ਼ ਨਹੀਂ ਕੀਤਾ, ਅਸੀਂ ਕਦੇ ਆਪਣੀ ਪਾਵਰ ਯੂਜ਼ ਨਹੀਂ ਕੀਤੀ। ਇਹ ਲੋਕਤੰਤਰ ਦਾ ਇੱਕ ਬਹੁਤ ਵੱਡਾ ਤਿਉਹਾਰ ਹੁੰਦਾ ਹੈ, ਲੋਕ ਮਨਾਉਂਦੇ ਨੇ ਔਰ ਆਪਣੀ ਮਤ ਦਾ ਦਾਨ ਕਰਦੇ ਆ। ਫਿਲਹਾਲ ਬਹੁਤ ਵੱਡੇ ਇਲਜ਼ਾਮ ਜਿਹੜੇ ਨੇ ਸ਼ੀਤਲ ਅੰਗੁਰਾਲ ਹੋਰਾਂ ਨੇ ਲਾਏ ਆ। ਇਸ ਮਾਮਲੇ ਦੇ ਅੰਦਰ ਅੱਗੇ ਕੀ ਹੁੰਦਾ ਬੜਾ ਲਾਜ਼ਮੀ ਦੇਖਣਾ ਰਹੇਗਾ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਉਰ ਦਾ unmute Jalandhar.